ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਪਾਂ ਇਸ ਟਾਈਮ ਖੜੇ ਆ ਚਮਿਆਰੀ ਮੰਡੀ ਦੇ ਵਿੱਚ। ਇਹ ਅਜਨਾਲੇ ਤੋਂ ਚਮਿਆਰੀ ਮੰਡੀ 'ਚ ਆਪਾਂ ਖਲੋਤੇ ਆ। ਇੱਥੇ ਭਾਊ ਅੰਮ੍ਰਿਤਪਾਲ ਦੀ ਟੀਮ ਵੱਲੋਂ ਆਪਣਾ ਕੈਂਪ ਲੱਗਾ ਜੇ ਤੇ ਸਰਕਾਰ ਨੇ ਜੋ ਕੁਛ ਕੀਤਾ ਉਹ ਤੁਹਾਨੂੰ ਦਿਖਣ ਹੀ ਡਿਆ, ਕਿੰਨੇ ਕਿੰਨਾ ਦੇ ਪ੍ਰਬੰਧ ਆ। ਇਹ ਸਾਰਾ ਆਪਣੀ ਟੀਮ ਵੱਲੋਂ ਅਰੇਂਜਮੈਂਟ ਕੀਤਾ ਗਿਆ, ਭਾਊ ਅੰਮ੍ਰਿਤਪਾਲ ਦੀ ਟੀਮ ਵੱਲੋਂ। ਤਰਨ ਤਾਰਨ ਦੀ ਆਪਣੀ ਟੀਮ ਆਈ ਆ, ਬਾਪੂ ਜੀ ਹੋਣਾਂ ਨੇ ਆਪਾਂ ਨੂੰ ਇੱਥੇ ਭੇਜਿਆ ਵਾ, ਇੱਥੇ ਕੈਂਪ ਲੱਗਾ ਆਪਣਾ। ਤੇ ਚੀਜ਼ਾਂ ਤਕਰੀਬਨ ਮਹਾਰਾਜ ਦੀ ਕਿਰਪਾ ਨਾਲ ਸਾਰਾ ਕੁਝ ਹੈਗਾ ਆਪਣੇ ਤੋਂ। ਜੇ ਕੋਈ ਮੇਰਾ ਵੀਰ ਇੱਥੇ ਸੇਵਾ ਕਰਨ ਦਾ ਚਾਹਵਾਨ ਆ ਤੇ ਸਭ ਤੋਂ ਜ਼ਿਆਦਾ ਅੱਜ ਦੀ ਡੇਟ 'ਚ ਇੱਥੇ ਚੋਕਰ ਦੀ ਲੋੜ ਜੇ, ਅਚਾਰ ਦੀ ਲੋੜ ਜੇ, ਬਾਕੀ ਹੋਰ ਕਿਸੇ ਚੀਜ਼ ਦੀ ਅਜੇ ਨਹੀਂ ਜੇ ਲੋੜ। 5-4 ਦਿਨ ਗਾਂਹ ਪਊਗੀ ਜਦੋਂ, ਜਿਹੜੇ ਹਿਸਾਬ ਨਾਲ ਉਹ ਦੱਸਾਂਗੇ। ਅਜੇ ਲੋੜ ਨਾ ਲੰਮੇ ਟਾਈਮ ਬਾਅਦ ਪੈਣੀ, 10-15 ਦਿਨਾਂ ਬਾਅਦ ਆਪਾਂ ਨੂੰ ਇਹਨਾਂ ਚੀਜ਼ਾਂ ਦੀ ਲੋੜ ਪੈਣੀ। ਸਭ ਤੋਂ ਜ਼ਿਆਦਾ ਡੀਜ਼ਲ ਦੀ ਲੋੜ ਪਊਗੀ ਲੋਕਾਂ ਨੂੰ, ਲੋਕਾਂ ਦੀਆਂ ਤੂੜੀਆਂ ਰੁੜ ਗਈਆਂ ਜੇ ਤੂੜੀਆਂ ਦੀ ਲੋੜ ਪਊਗੀ। ਮਤਲਬ ਚੀਜ਼ਾਂ ਨਿੱਕੀਆਂ ਨਿੱਕੀਆਂ ਕਾਫੀ ਚੀਜ਼ਾਂ ਦੀ ਲੋੜ। ਫਿਲਹਾਲ ਅੱਜ ਦੀ ਡੇਟ 'ਚ ਸਭ ਤੋਂ ਜ਼ਿਆਦਾ ਜਿਹੜੀ ਲੋੜ ਆ ਉਹ ਹੈਗੀ ਜੇ ਚੋਕਰ ਦੀ, ਅਚਾਰ ਦੀ। ਇਹਨਾਂ ਚੀਜ਼ਾਂ ਦੀ ਮੇਰੇ ਵੀਰ ਜੇ ਕੋਈ ਸੇਵਾ ਕਰ ਸਕਦਾ ਹੈ ਤੇ ਜ਼ਰੂਰ ਕਰੇ। ਬਾਕੀ ਸਰਕਾਰ ਨੇ ਕਿਸੇ ਦੀ ਕੋਈ ਸਾਰ ਨਹੀਂ ਜੇ ਲਈ। ਇਹ ਆਪਣੀਆਂ ਟੀਮਾਂ ਚਲੋ ਜਿੰਨੇ ਸਿੱਖ ਜਥੇਬੰਦੀਆਂ ਕਰਨ ਡਈਆਂ ਉਹੀ ਕਰਨ ਡਈਆਂ ਜੇ, ਬਾਕੀ ਕਿਸੇ ਨੇ ਕਿਸੇ ਦੀ ਕੋਈ ਸਾਰ ਨਹੀਂ ਜੇ ਲਈ। ਬਾਕੀ ਚਲੋ ਜੋ ਅਸੀਂ ਜਿੰਨੇ ਜੋਗੇ ਹੈਗੇ ਅਸੀਂ ਤੇ ਕਰਾਂਗੇ ਕਰਾਂਗੇ। ਚਲੋ ਬਾਕੀ ਵਾਹਿਗੁਰੂ ਜੀ ਕਾ ਖਾਲਸਾ। ਕੈਂਪ ਆਪਣੇ ਇੱਥੇ ਲੱਗੇ ਨੂੰ 4 ਦਿਨ ਹੋ ਗਏ ਜੇ, 4 ਦਿਨ ਹੋ ਗਏ, ਦਿਨ ਰਾਤ ਚੱਲਣ ਡਿਆ ਏ। ਇਹ ਜਿੰਨਾ ਚਿਰ ਮਹਾਰਾਜ ਕਰੇ, ਇਹ ਜਿਹੜਾ ਹਾਲਾਤ ਚੱਲਣ ਡਏ ਸਟੇਬਲ ਨਹੀਂ ਹੁੰਦੇ, ਇਦਾਂ ਹੀ ਚੱਲੂਗਾ। ਜਿੰਨਾ ਚਿਰ ਪਾਣੀ ਉਤਰ ਕੇ ਸਾਰਾ ਕੁਝ ਸੈੱਟ ਨਹੀਂ ਨਾ ਹੁੰਦਾ, ਮਹੀਨਾ ਲੱਗੇ, 2 ਮਹੀਨੇ ਲੱਗੇ, ਇਹ ਕੈਂਪ ਇੱਥੇ ਹੀ ਰਹੂਗਾ ਤੁਹਾਡਾ। ਤੁਹਾਡਾ ਆਪਣਾ ਕੈਂਪ ਲੱਗਾ ਹੈ ਭਾਊ ਦੀ ਅੰਮ੍ਰਿਤਪਾਲ ਦੀ ਟੀਮ ਵੱਲੋਂ। ਇਹ ਲੰਮਾ ਚੱਲੂਗਾ। ਜੇ ਕਿਸੇ ਮੇਰੇ ਵੀਰ ਨੂੰ ਕੋਈ ਕਨੈਕਟ ਕਰਨਾ ਹੋਇਆ, ਤੁਸੀਂ ਹੈਲਪਲਾਈਨ ਨੰਬਰ ਦੇ ਦਿਓ ਆਪਣੇ। ਜੇ ਕਿਸੇ ਮੇਰੇ ਵੀਰ ਨੂੰ ਕੋਈ ਸੇਵਾ ਦੀ ਲੋੜ ਹੋਈ ਤੇ ਉਹ ਆਪਣੇ ਨਾਲ ਕਨੈਕਟ ਕਰ ਸਕਦਾ ਹੈ। ਜਿੰਨੀ ਅਸੀਂ ਸੇਵਾ ਉਹ ਕਰ ਸਕਦੇ ਹਾਂ, ਕਰਾਂਗੇ ਜ਼ਰੂਰ। ਨੰਬਰ ਆਪਣਾ ਹੈਗਾ 98799 69969। ਮੇਰੇ ਵੀਰ ਜਿਹੜਾ ਸੇਵਾ ਲੈਣੀ ਵੀ ਹੋਵੇ ਕਿਸੇ ਨੇ, ਉਹ ਵੀ ਕਨੈਕਟ ਕਰ ਲੇ। ਜੇ ਕਿਸੇ ਮੇਰੇ ਵੀਰ ਨੇ ਸੇਵਾ ਪਹੁੰਚਦੀ ਕਰਨੀ ਹੋਵੇ, ਉਹ ਵੀ ਕਨੈਕਟ ਕਰ ਲੇ ਸਾਡੇ ਨਾਲ। ਤੇ ਬਾਕੀ ਵਾਹਿਗੁਰੂ ਚੜ੍ਹਦੀ ਕਲਾ ਕਰੇ ਸਾਰੇ, ਖਾਲਸਾ ਚੜ੍ਹਦੀ ਕਲਾ 'ਚ ਤੇ ਚੜ੍ਹਦੀ ਕਲਾ 'ਚ ਹੀ ਰਹੂਗਾ।
ਅੱਜ ਅਸੀਂ ਚੁਗਾਵੇਂ ਤੋਂ ਭਾਜੀ ਬਚਿੱਤਰ ਹੋਣਾਂ ਦੇ ਕੋਲ ਪਹੁੰਚੇ ਆ। ਸੋ ਇਹਨਾਂ ਦੇ ਜਿਹੜੇ ਉਪਰਾਲੇ ਚੱਲਣ ਡਏ ਸੀ, ਸਾਨੂੰ ਪਤਾ ਲੱਗਾ ਵੀ ਉੱਥੇ ਜਾ ਕੇ ਉਹਨਾਂ ਨੂੰ ਮਿਲੀਏ, ਉਹਨਾਂ ਦੇ ਨਾਲ ਗੱਲਬਾਤ ਕਰੀਏ, ਕਿਉਂਕਿ ਇੱਧਰ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਨੁਕਸਾਨ ਦੇ ਕਰਕੇ ਭਾਈ ਹੁਣੀ ਜਿੱਦਣ ਦਾ ਨੁਕਸਾਨ ਹੋਇਆ, ਜਿੱਦਣ ਦੀ ਹੜ੍ਹ ਆਏ ਨੇ, ਉਦਣ ਦੇ ਭਾਈ ਹੁਣੀ ਸੇਵਾ ਦੇ ਵਿੱਚ ਲੱਗੇ ਨੇ। ਸੋ ਅਸੀਂ ਵੀ ਅੱਜ ਆਣ ਕੇ ਇਹਨਾਂ ਨਾਲ ਇਹੋ ਗੱਲਬਾਤ ਕੀਤੀ ਆ ਵੀ ਭਾਜੀ ਸਾਨੂੰ ਦੱਸੋ ਕਿ ਸਾਡੀ ਕਿਸ ਤਰ੍ਹਾਂ ਦੀ ਜ਼ਰੂਰਤ ਆ, ਕਿਸ ਤਰ੍ਹਾਂ ਦੀ ਇਲਾਕੇ ਦੇ ਵਿੱਚ ਮੰਗ ਆ, ਅਸੀਂ ਉਸੇ ਹਿਸਾਬ ਦੇ ਨਾਲ ਇੱਧਰ ਜੋ ਰਾਸ਼ਨ ਆ ਜਾਂ ਕਿਸੇ ਵੀ ਚੀਜ਼ ਦੀ ਲੋੜ ਆ। ਸੋ ਭਾਜੀ ਨਾਲ ਬੜੇ ਵਧੀਆ ਗੱਲ ਕੀਤੀ ਆ ਵੀ ਇੱਥੇ ਹਾਲੇ ਕੋਈ 5-4 ਦਿਨ, 7 ਦਿਨ ਨਹੀਂ ਕਿਸੇ ਚੀਜ਼ ਦੀ ਜ਼ਰੂਰਤ। ਸੋ ਬਾਅਦ ਵਿੱਚ ਮੈਡੀਕਲ ਦੀ ਜ਼ਰੂਰਤ ਪੈਣੀ ਆ, ਉਸ ਤੋਂ ਬਾਅਦ ਵਿੱਚ ਆਪਾਂ ਨੂੰ ਇੱਥੇ ਕੰਬਲ, ਜੋ ਮਤਲਬ ਕਿ ਲੋਕਾਂ ਦਾ ਘਰਾਂ ਬਾਰਾਂ ਦਾ ਨੁਕਸਾਨ ਹੋਇਆ, ਜੋ ਚਾਰੇ ਦੀ ਜ਼ਰੂਰਤ ਆ, ਉਹ ਉਸ ਹਿਸਾਬ ਦੇ ਨਾਲ ਆਪਾਂ ਤੁਹਾਨੂੰ ਦੱਸਾਂਗੇ, ਉਸ ਹਿਸਾਬ ਨਾਲ ਹੀ ਇੱਥੇ ਤੁਸੀਂ ਪਹੁੰਚਾਓ। ਫਾਲਤੂ ਇੱਧਰ ਉੱਧਰ ਭੱਜਣ ਦੀ ਲੋੜ ਨਹੀਂ ਆ। ਸੋ ਸਾਨੂੰ ਬੜਾ ਵਧੀਆ ਲੱਗਾ ਭਾਜੀ ਉਹਨਾਂ ਨਾਲ ਗੱਲ ਕਰਕੇ। ਸੋ ਅਸੀਂ ਜਿੰਨੀ ਵੀ ਸਾਡੀ ਚੁਗਾਵੇਂ ਦੀ ਟੀਮ ਆ, ਚੁਗਾਵੇਂ ਦੇ ਵਿੱਚ ਸੰਸਥਾ ਚੱਲਦੀ ਆ, ਗੁਰੂ ਅਰਜਨ ਦੇਵ ਸੁਸਾਇਟੀ ਸਭਾ ਚੁਗਾਵਾਂ, ਤੇ ਦਾਸ ਬਾਜ਼ਾਰ ਦਾ ਪ੍ਰਧਾਨ ਆ ਚੁਗਾਵੇਂ ਦੇ ਵਿੱਚ। ਸੋ ਅਸੀਂ ਆਪਣੇ ਬਾਜ਼ਾਰ ਦੇ, ਪਿੰਡ ਦੇ ਹਿਸਾਬ ਦੇ ਨਾਲ ਜੋ ਵੀ ਵੱਧ ਤੋਂ ਵੱਧ ਸਰਦਾ ਬਣਦਾ ਜੋ ਵੀ ਹੋਊਗਾ, ਉਹ ਭਾਈ ਉਹਨਾਂ ਦੇ ਕੋਲ ਹੀ ਸੇਵਾ ਪਹੁੰਚਾਵਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।